ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Punjab ਦੇ ਵਿੱਚ ਹੁਣ ਚਾਰ ਹਲਕਿਆਂ ਦੇ ਵਿੱਚ ਨਹੀਂ, ਪੰਜ ਹਲਕਿਆਂ ਦੇ ਵਿੱਚ ਹੋਣਗੀਆਂ ਜਿਮਨੀ ਚੋਣਾਂ, ਕਿਉਂਕਿ ਇਸ ਦਾ ਪਤਾ ਸਾਰੇ Punjab ਨੂੰ ਲੱਗ ਚੁੱਕਿਆ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਵਿਧਾਇਕ ਡਾਕਟਰ ਸੁਖਵਿੰਦਰ ਸੁੱਖੀ, ਜਿਸ ਨੂੰ ਡਾਕਟਰ ਸੁੱਖੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਹਲਕਾ ਬੰਗਾ ਤੋਂ, ਉਹਨਾਂ ਨੇ ਆਪਣਾ ਅਸਤੀਫਾ ਦੇ ਦਿੱਤਾ ਸੀ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ, ਅਤੇ ਉਸ ਤੋਂ ਬਾਅਦ ਵੜ ਗਏ ਆਮ ਆਦਮੀ ਪਾਰਟੀ ਦੀ ਝੋਲੀ, ਯਾਨੀ ਕਿ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਦੀ ਝੋਲੀ ਦੇ ਵਿੱਚ। ਇਸ ਨੂੰ ਲੈ ਕੇ ਇੱਕ ਵਾਰ ਫਿਰ ਬੜਾ ਵੱਡਾ ਬਵਾਲ ਜਾਂ ਕਹਿ ਦਈਏ Punjab ਦੀ ਰਾਜਨੀਤੀ ਦੇ ਵਿੱਚ ਹਲਚਲ ਮਚ ਚੁੱਕੀ ਹੈ। ਦੂਸਰੇ ਪਾਸੇ ਜੇ ਗੱਲ ਕਰੀਏ ਹਲਕਿਆਂ ਦੀ, ਬੰਗਾ, ਡੇਰਾ ਬਾਬਾ ਨਾਨਕ, ਚੱਬੇਵਾਲ, ਗਿੱਦੜਬਾਹਾ ਅਤੇ ਬਰਨਾਲਾ, ਯਾਨੀ ਕਿ ਚਾਰ ਹਲਕਿਆਂ ਦੀ ਬਜਾਏ ਹੁਣ ਪੰਜ ਹਲਕਿਆਂ ਦੇ ਵਿੱਚੋਂ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਇਸ ਨੂੰ ਲੈ ਕੇ ਸਾਰੀਆਂ ਹੀ ਸਿਆਸੀ ਪਾਰਟੀਆਂ ਨੇ ਜਿਹੜੀਆਂ ਉਹ ਮੰਥਨ ਕਰ ਰਹੀਆਂ ਨੇ। ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਅਤੇ ਬਹੁਜਨ ਸਮਾਜ ਪਾਰਟੀ, ਇੱਕ ਨਵੀਂ ਪਾਰਟੀ ਆਈ ਹੈ Punjab ਸੇਵਾ ਦਲ ਸੰਘ, ਯਾਨੀ ਕਿ 6 ਪਾਰਟੀਆਂ ਹੁਣ, ਅਤੇ ਉਸ ਦੇ ਵਿੱਚ ਭਾਈ ਅੰਮ੍ਰਿਤਪਾਲ ਖਾਲਸਾ ਦੇ ਜਿਹੜੇ ਸਾਥੀ ਨੇ ਉਹਨਾਂ ਵੀ ਆਪਣੇ ਆਪ ਦੇ ਨਾਮ ਐਲਾਨ ਦਿੱਤੇ ਨੇ ਜਿਮਨੀ ਚੋਣਾਂ ਦੇ ਵਿੱਚ। ਜੇ ਗੱਲ ਕਰੀਏ ਪ੍ਰਧਾਨ ਮੰਤਰੀ ਬਾਜੇਕੇ ਦੀ, ਕਲਸੀ ਕੌਂਕੇ ਦੀ, ਯਾਨੀ ਕਿ ਇਹਨਾਂ ਤਿੰਨਾਂ ਨੇ ਜਿਹੜੇ NSA ਦੇ ਤਹਿਤ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ ਅਸਾਮ ਦੇ ਵਿੱਚ, ਉਹਨਾਂ ਵੀ ਆਪੋ ਆਪਣੇ ਨਾਮ ਦੀ ਜੇ ਡਿਕਲੇਰੇਸ਼ਨ ਕਰ ਦਿੱਤੀ ਹੈ ਕਿ ਅਸੀਂ ਭਾਈ ਚੋਣਾਂ ਹੋਣਗੀਆਂ ਜਿਮਨੀ ਚੋਣਾਂ, ਉਹਦੇ ਵਿੱਚ ਅਸੀਂ ਐਜ਼ ਏ ਆਜ਼ਾਦ ਉਮੀਦਵਾਰ ਲੜਾਂਗੇ। ਕੀ ਉਹ ਪੱਤਾ ਕਾਰਗਰ ਸਿੱਧ ਹੋਵੇਗਾ ਜਿਹੜਾ ਪੱਤਾ ਭਾਈ ਅੰਮ੍ਰਿਤਪਾਲ ਖਾਲਸਾ ਨੇ ਜੇਲ੍ਹ ਦੇ ਵਿੱਚ ਬਹਿ ਕੇ ਖੇਡਿਆ? ਉਹ ਪੱਤਾ ਬਿਲਕੁਲ ਉਹਦਾ ਰਿਜ਼ਲਟ ਹੈ ਜਿਹੜਾ ਪੋਜ਼ਿਟਿਵ ਆਇਆ, ਕਿਉਂਕਿ 1,92,000 ਤੋਂ ਵੱਧ ਵੋਟਾਂ ਦੇ ਫਰਕ ਦੇ ਨਾਲ ਹਰਾਇਆ ਸੀ ਭਾਈ ਅੰਮ੍ਰਿਤਪਾਲ ਖਾਲਸਾ ਨੇ ਕਾਂਗਰਸ ਦੇ ਵਿਧਾਇਕ, ਸੌਰੀ ਉਮੀਦਵਾਰ ਕੁਲਬੀਰ ਸਿੰਘ ਜੀਰਾ ਨੂੰ। ਹੁਣ ਕਰਦੇ ਹਾਂ ਜਿਮਨੀ ਚੋਣਾਂ ਦੀ ਗੱਲ। ਜਿਮਨੀ ਚੋਣਾਂ ਦਾ ਬਿਗਲ ਜਿਹੜਾ ਵੱਜਣ ਵਾਲਾ ਹੈ, ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਹੈ ਕਿ 15 ਅਗਸਤ ਤੋਂ ਲੈ ਕੇ 20 ਅਗਸਤ ਦੇ ਵਿੱਚ ਵਿੱਚ ਜਿਹੜਾ ਹੈ ਉਹ ਜਿਮਨੀ ਚੋਣਾਂ ਦਾ ਬਿਗਲ ਵੱਜ ਸਕਦਾ ਹੈ। ਕਿਉਂ ਵੱਜ ਸਕਦਾ ਹੈ? ਕਿਉਂਕਿ ਨਵੰਬਰ ਦੇ ਵਿੱਚ ਪੰਚਾਇਤੀ ਚੋਣਾਂ ਨੇ, ਨਵੰਬਰ ਦੇ ਵਿੱਚ ਹੀ ਨਗਰ ਨਿਗਮ ਦੀਆਂ ਚੋਣਾਂ ਨੇ, ਨਵੰਬਰ ਦੇ ਵਿੱਚ ਹੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ, ਯਾਨੀ ਕਿ ਤਿੰਨੇ ਚੋਣਾਂ ਨੇ ਜਿਹੜੀਆਂ ਉਹ ਪੰਜਾਬ ਸਰਕਾਰ ਕਰਵਾਉਣ ਜਾ ਰਹੀ ਹੈ ਨਵੰਬਰ ਦੇ ਵਿੱਚ, ਪੰਚਾਇਤੀ ਚੋਣਾਂ, ਨਗਰ ਨਿਗਮ ਦੀਆਂ ਚੋਣਾਂ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ। ਇਸ ਤੋਂ ਪਹਿਲਾਂ ਸਤੰਬਰ ਦਾ ਮਹੀਨਾ ਜਿਹੜਾ ਖਾਲੀ ਹੈ, ਇਸ ਲਈ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਹੈ ਕਿ ਇਹਨਾਂ ਪੰਜਾਂ ਹਲਕਿਆਂ ਦੇ ਵਿੱਚ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਹੈ, ਉਸ ਦਾ ਐਲਾਨ ਜਿਹੜਾ ਹੈ ਦੱਸ ਦਿੰਦੇ ਹਾਂ ਕਦੋਂ ਹੋਵੇਗਾ। ਬਾਕੀ ਜੇ ਗੱਲ ਕਰੀਏ ਇਹਨਾਂ ਪਾਰਟੀਆਂ ਦੀ, ਇਹਨਾਂ ਪਾਰਟੀਆਂ ਨੇ ਆਪੋ ਆਪਣੇ ਚਰਚਿਤ ਚਿਹਰੇ ਲੱਭਣੇ ਸ਼ੁਰੂ ਕਰ ਦਿੱਤੇ ਨੇ ਵੀ ਕਿਹੜੇ ਹਲਕੇ ਦੇ ਵਿੱਚ ਕਿਹੜਾ ਚਿਹਰਾ ਆਪਣੀ ਆਪਣੀ ਪਾਰਟੀ ਵੱਲੋਂ ਦਿੱਤਾ ਜਾਵੇ। ਇਸ ਨੂੰ ਲੈ ਕੇ ਬਸ ਇੱਕ ਦੋ ਦਿਨਾਂ ਦੇ ਵਿੱਚ ਪਾਰਟੀਆਂ ਨੇ ਜਿਹੜੇ ਨਾਮ, ਜਿਹੜੇ ਚਿਹਰੇ ਨੇ, ਉਹਨਾਂ ਨੂੰ ਐਲਾਨ ਦੇਣਗੀਆਂ ਜਿਮਨੀ ਚੋਣਾਂ ਵਾਸਤੇ, ਇਸ ਤੋਂ ਪਹਿਲਾਂ ਕਿ ਜਿਮਨੀ ਚੋਣਾਂ ਦਾ ਬਿਗਲ ਵੱਜੇ। ਜਿਮਨੀ ਚੋਣਾਂ ਦਾ ਬਿਗਲ ਕਦੋਂ ਵੱਜੇਗਾ? ਦੱਸ ਦਿੰਦੇ ਹਾਂ ਕਿ 15 ਅਗਸਤ ਤੋਂ ਲੈ ਕੇ 20 ਅਗਸਤ ਤੱਕ ਦੱਸਿਆ ਜਾ ਰਿਹਾ ਸੀ, ਲੇਕਿਨ ਹੁਣ ਕੁਝ ਮਾਜਰਾ ਹੋਰ ਹੀ ਹੁੰਦਾ ਜਾ ਰਿਹਾ ਹੈ, ਕਿਉਂਕਿ ਰਾਜ ਸਭਾ ਦੀਆਂ ਵੀ ਚੋਣਾਂ ਹੋ ਰਹੀਆਂ ਨੇ। ਦੱਸਿਆ ਜਾ ਰਿਹਾ ਹੈ ਕਿ 20 ਅਗਸਤ ਤੋਂ ਲੈ ਕੇ 30 ਅਗਸਤ ਦੇ ਵਿਚਕਾਰ ਜਿਮਨੀ ਚੋਣਾਂ ਦਾ ਜਿਹੜਾ ਬਿਗਲ ਵੱਜੇਗਾ ਅਤੇ ਸਤੰਬਰ ਦੇ ਤੀਜੇ ਹਫ਼ਤੇ ਦੇ ਵਿੱਚ ਜਿਮਨੀ ਚੋਣਾਂ ਦੀ VOTING ਜਾਂ ਪੋਲਿੰਗ ਹੋਵੇਗੀ। ਸੂਤਰਾਂ ਦੇ ਹਵਾਲੇ ਤੋਂ ਵੱਡੀ ਜਾਣਕਾਰੀ ਮਿਲ ਰਹੀ ਹੈ। ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਨੇ ਆਪਣੇ ਹਲਕਾ ਇੰਚਾਰਜਾਂ ਨੂੰ ਜਿਹੜਾ ਹੈ ਵੱਖ-ਵੱਖ ਜਗ੍ਹਾ ਤੇ ਲਾ ਦਿੱਤਾ ਹੈ। ਉਹਦੇ ਵਿੱਚ ਮੌਜੂਦਾ ਕੈਬਨਿਟ ਮੰਤਰੀ ਨੇ ਅਤੇ ਨਾਲ ਉਹਨਾਂ ਨੇ ਮੌਜੂਦਾ ਵਿਧਾਇਕ ਲਾਏ ਹੋਏ ਨੇ, ਯਾਨੀ ਕਿ ਹਲਕਾ ਇੰਚਾਰਜ ਅਤੇ ਕੋ ਹਲਕਾ ਇੰਚਾਰਜ ਰਾਜਾ ਵੜਿੰਗ ਵੀ, ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੀ, ਉਧਰ ਸੁਨੀਲ ਕੁਮਾਰ ਜਾਖੜ ਵੀ, ਯਾਨੀ ਕਿ ਸਾਰੀਆਂ ਹੀ ਸਿਆਸੀ ਪਾਰਟੀਆਂ ਹੁਣ ਚਰਚਿਤ ਚਿਹਰੇ ਲੱਭ ਰਹੀਆਂ ਨੇ ਜਿਮਨੀ ਚੋਣਾਂ ਵਾਸਤੇ। 20 ਅਗਸਤ ਤੋਂ ਲੈ ਕੇ 30 ਅਗਸਤ ਦੇ ਵਿੱਚ ਹਰ ਹਾਲਤ ਦੇ ਵਿੱਚ ਜਿਮਨੀ ਚੋਣਾਂ ਦਾ ਐਲਾਨ ਹੋ ਜਾਵੇਗਾ। ਸੂਤਰਾਂ ਦੇ ਹਵਾਲੇ ਤੋਂ ਖਬਰਾਂ ਆ ਰਹੀਆਂ ਨੇ, ਕਿਉਂਕਿ ਸਤੰਬਰ ਦੇ ਤੀਜੇ ਹਫ਼ਤੇ ਜਿਹੜੀ ਹੈ ਚੋਣ ਹੋ ਜਾਵੇਗੀ, ਪੋਲਿੰਗ VOTING ਹੋ ਜਾਵੇਗੀ। ਜਿਮਨੀ ਚੋਣਾਂ ਨੂੰ ਲੈ ਕੇ ਜਿਹੜੇ ਪੰਜਾਬ ਦੇ ਹਲਕੇ ਨੇ, ਡੇਰਾ ਬਾਬਾ ਨਾਨਕ, ਚੱਬੇਵਾਲ, ਗਿੱਦੜਬਾਹਾ, ਹੁਣ ਬੰਗਾ ਹੋ ਗਿਆ ਹੈ ਅਤੇ ਬਰਨਾਲਾ, ਯਾਨੀ ਕਿ ਪੰਜ ਹਲਕਿਆਂ ਦੇ ਵਿੱਚ ਚੋਣਾਂ ਦਾ ਜਿਹੜਾ ਬਿਗਲ ਹੈ 20 ਅਗਸਤ ਤੋਂ ਲੈ ਕੇ 30 ਅਗਸਤ ਦੇ ਵਿਚਕਾਰ ਵੱਜ ਜਾਵੇਗਾ। ਧੰਨਵਾਦ।